Batala ਦੇ ਰਾਧਾ ਕ੍ਰਿਸ਼ਨ ਕਲੋਨੀ ਵਿਖੇ ਕੁਝ ਨੌਜਵਾਨਾਂ ਦੇ ਵੱਲੋਂ ਆਪਸੀ ਝਗੜੇ ਤੋਂ ਬਾਅਦ ਇੱਕ ਨੌਜਵਾਨ ਨੂੰ ਗੋਲੀ ਮਾਰਨ ਦਾ ਸਮਾਚਾਰ ਮਿਲਿਆ, ਜਿੱਥੇ ਕਿ ਜਿਸ ਨੌਜਵਾਨ ਦੇ ਗੋਲੀ ਵੱਜੀ ਹੈ, ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਇਸ ਨੌਜਵਾਨ ਦੀ ਗੋਲੀ ਵੱਜੀ ਹੈ ਉਸ ਦਾ ਨਾਮ ਦਮਨ ਗੁਰਾਇਆ ਹੈ, ਜਿਸ ਦੀ ਕਿ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਸੋ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੂਰੀ ਸੱਚਾਈ ਜਲਦੀ ਹੀ ਸਾਹਮਣੇ ਲਿਆਂਦੀ ਜਾਵੇਗੀ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜਿਸ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ, ਉੱਥੇ ਇੱਕ ਰਾਜਨੀਤਿਕ ਆਗੂ ਦੇ ਗਨਮੈਨ ਦੇ ਵੱਲੋਂ ਬੜੀ ਹੀ ਮੁਸ਼ੱਕਤ ਤੋਂ ਬਾਅਦ ਗੋਲੀ ਚਲਾਉਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਪਾਸੋਂ ਪਿਸਟਲ ਵੀ ਬਰਾਮਦ ਕਰ ਲਈ ਗਈ ਹੈ। ਦੱਸਣਯੋਗ ਹੈ ਕਿ ਜਿਸ ਸਥਾਨ ਤੇ ਇਹ ਘਟਨਾ ਵਾਪਰੀ ਹੈ, ਉੱਥੇ ਇੱਕ ਪ੍ਰਾਈਵੇਟ ਸਕੂਲ ਵੀ ਪੈਂਦਾ ਹੈ। ਸੋ ਦਿਨ ਦਹਾੜੇ ਗੋਲੀਬਾਰੀ ਹੋਈ ਹੈ ਪ੍ਰਾਈਵੇਟ ਸਕੂਲ ਦੇ ਅੰਦਰ। ਦਿਨ ਦਹਾੜੇ ਨੌਜਵਾਨ ਨੂੰ ਗੋਲੀ ਮਾਰੀ ਗਈ ਹੈ ਸਕੂਲ ਦੇ ਕੋਲ, ਜਿੱਥੇ ਕਿ ਰਾਜਨੀਤਿਕ ਆਗੂ ਦੇ ਗਨਮੈਨ ਦੇ ਵੱਲੋਂ ਪਿੱਛਾ ਕਰਕੇ ਉਸ ਨੂੰ ਫੜਿਆ ਗਿਆ ਤੇ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚੁੱਕਿਆ ਉਹ ਜਿਸ ਦੇ ਵੱਲੋਂ ਗੋਲੀ ਚਲਾਈ ਗਈ ਸੀ। ਸੋ ਦਿਨ ਦਹਾੜੇ ਪ੍ਰਾਈਵੇਟ ਸਕੂਲ ਦੇ ਨੇੜੇ ਗੋਲੀ ਚੱਲੀ ਹੈ, ਨੌਜਵਾਨ ਨੂੰ ਗੋਲੀ ਮਾਰੀ ਗਈ ਹੈ ਦਿਨ ਦਹਾੜੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਕਿ ਪੁਲਿਸ ਦੇ ਵੱਲੋਂ ਹੁਣ ਪੂਰੀ ਜਾਂਚ ਕੀਤੀ ਜਾ ਰਹੀ ਹੈ, ਆਖਿਰ ਕਿਉਂ ਗੋਲੀਬਾਰੀ ਕੀਤੀ ਗਈ, ਕਿਉਂ ਗੋਲੀ ਮਾਰੀ ਗਈ। ਉਸ ਨੌਜਵਾਨ ਦੀ ਹਾਲਤ ਹੈ ਜਿਹੜੀ ਕਿ ਹਜੇ ਗੰਭੀਰ ਦੱਸੀ ਜਾ ਰਹੀ ਹੈ। ਸੋ ਉੱਥੇ ਹੀ ਕੋਲ ਰਾਜਨੀਤਿਕ ਆਗੂ ਹੈ ਕੋਈ, ਉਹਨਾਂ ਦੇ ਗਨਮੈਨ ਦੇ ਵੱਲੋਂ ਜਲਦੀ ਦੇ ਨਾਲ ਪਿੱਛਾ ਕੀਤਾ ਗਿਆ ਉਸ ਹਮਲਾਵਰ ਦਾ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜਾ ਕਿ ਹੁਣ ਜਾਂਚ ਕੀਤੀ ਜਾ ਰਹੀ ਹੈ, ਪੂਰੀ ਸੱਚਾਈ ਕੀ ਹੈ ਉਹ ਜਲਦ ਹੀ ਸਾਹਮਣੇ ਲੈ ਕੇ ਆਂਦੀ ਜਾਵੇਗੀ। ਫਿਲਹਾਲ ਦਿਨ ਦਹਾੜੇ ਇਹ ਫਾਇਰਿੰਗ ਹੋਈ ਹੈ ਬਟਾਲਾ ਦੇ ਵਿੱਚ, ਨਾਲ ਹੀ ਪ੍ਰਾਈਵੇਟ ਸਕੂਲ ਵੀ ਹੈ ਇਸ ਦੇ ਕੋਲ, ਜਿੱਥੇ ਕਿ ਇਹ ਗੋਲੀ ਮਾਰੀ ਗਈ ਹੈ। ਸੋ ਨੌਜਵਾਨ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ। ਸੋ ਪਿੱਛਾ ਕਰਕੇ ਗੋਲੀ ਚਲਾਉਣ ਵਾਲੇ ਨੂੰ ਫਿਲਹਾਲ ਕਾਬੂ ਕਰ ਲਿਆ ਗਿਆ ਹੈ। ਸੋ ਦਿਨ ਦਹਾੜੇ ਪ੍ਰਾਈਵੇਟ ਸਕੂਲ ਦੇ ਨੇੜੇ ਚੱਲੀ ਹੈ ਗੋਲੀ, ਜਿੱਥੇ ਕਿ ਨੌਜਵਾਨ ਨੂੰ ਗੋਲੀ ਮਾਰੀ ਗਈ ਹੈ ਦਿਨ ਦਹਾੜੇ ਤੇ ਨੌਜਵਾਨ ਦੀ ਹਾਲਤ ਫਿਲਹਾਲ ਗੰਭੀਰ ਦੱਸੀ ਜਾ ਰਹੀ ਹੈ। ਸੋ ਬਟਾਲਾ ਦੀ ਰਾਧਾ ਕ੍ਰਿਸ਼ਨ ਕਲੋਨੀ ਹੈ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਆਪਸੀ ਝਗੜਾ ਹੋਇਆ ਸੀ। ਆਪਸੀ ਝਗੜੇ ਤੋਂ ਬਾਅਦ ਇੱਕ ਗੋਲੀ ਚਲਾਈ ਗਈ ਤੇ ਇੱਕ ਨੌਜਵਾਨ ਇਸ ਦੇ ਵਿੱਚ ਗੰਭੀਰ ਜ਼ਖਮੀ ਹੋ ਗਿਆ। ਸੋ ਇਸ ਘਟਨਾ ਦੀ ਜਿਹੜੀ ਕਿ ਘਟਨਾ ਜਿੱਥੇ ਵਾਪਰੀ ਹੈ, ਉਸ ਦੇ ਕੋਲ ਇੱਕ ਪ੍ਰਾਈਵੇਟ ਸਕੂਲ ਵੀ ਹੈ, ਬੱਚਿਆਂ ਦਾ ਸਕੂਲ ਹੈ, ਜਿੱਥੇ ਕਿ ਇਹ ਘਟਨਾ ਵਾਪਰੀ ਹੈ, ਨੌਜਵਾਨ ਨੂੰ ਗੋਲੀ ਮਾਰੀ ਗਈ ਹੈ। ਸੋ ਬਟਾਲਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦਿਨ ਦਹਾੜੇ ਸ਼ਰੇਆਮ ਕੁਝ ਨੌਜਵਾਨਾਂ ਦੇ ਵੱਲੋਂ ਆਪਸ ਦੇ ਵਿੱਚ ਝਗੜਾ ਹੋਇਆ ਸੀ ਤੇ ਕਿਸੇ ਗੱਲ ਨੂੰ ਲੈ ਕੇ ਜਿਹੜਾ ਕਿ ਝਗੜਾ ਕਾਫੀ ਜ਼ਿਆਦਾ ਵੱਧ ਗਿਆ ਤੇ ਗੋਲੀ ਚਲਾਈ ਗਈ ਇੱਕ ਨੌਜਵਾਨ ਤੇ। ਸੋ ਨੌਜਵਾਨ ਫਿਲਹਾਲ ਕਾਫੀ ਜ਼ਿਆਦਾ ਜਿਹੜਾ ਕਿ ਜ਼ਖਮੀ ਦੱਸਿਆ ਜਾ ਰਿਹਾ ਹੈ, ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਰੋਹਿਤ ਗੁਪਤਾ ਨੇ ਸਾਡੇ ਨਾਲ ਵਧੇਰੇ ਜਾਣਕਾਰੀ ਦੇ ਲਈ। ਸੋ ਰੋਹਿਤ, ਕੀ ਇਹ ਮਾਮਲਾ ਸੀ, ਝਗੜਾ ਹੋਇਆ ਸੀ, ਝਗੜੇ ਦੇ ਵਿੱਚ ਇਹ ਗੋਲੀਬਾਰੀ ਕੀਤੀ ਗਈ, ਇੱਕ ਨੌਜਵਾਨ ਦੇ ਗੋਲੀ ਲੱਗੀ, ਹਾਲਾਂਕਿ ਸਕੂਲ ਵੀ ਬਿਲਕੁਲ ਨਜ਼ਦੀਕ ਸੀ ਜਿੱਥੇ ਇਹ ਘਟਨਾ ਵਾਪਰੀ ਹੈ, ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ ਪਰਮਜੀਤ, ਰਾਧਾ ਕ੍ਰਿਸ਼ਨ ਕਲੋਨੀ ਵਿੱਚ ਪੈਂਦਾ ਹੈ ਇਲਾਕਾ, ਜਿੱਥੇ ਦੋ ਨੌਜਵਾਨ ਇੱਕ ਨੌਜਵਾਨ ਨਾਲ ਹੋਰ ਲੜ ਰਹੇ ਸੀ ਤੇ ਲੜਾਈ ਦੇ ਦੌਰਾਨ ਇਹਨਾਂ ਵੱਲੋਂ ਦੋਵਾਂ ਵੱਲੋਂ ਗੋਲੀ ਚਲਾ ਦਿੱਤੀ ਗਈ ਤੇ ਦੌੜ ਗਿਆ ਉੱਥੋਂ, ਤੇ ਇੱਕ ਨੌਜਵਾਨ ਦੇ ਗੋਲੀ ਲੱਗੀ ਹੈ, ਉਹਨੂੰ ਪਹਿਲੇ ਸਿਵਲ ਹਸਪਤਾਲ ਲੈ ਜਾਇਆ ਗਿਆ, ਬਾਅਦ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਿਹਦੇ ਪਹਿਚਾਣ ਹਾਥੀ ਗੇਟ ਨਿਵਾਸੀ ਗੁਰਾਇਆ
ਜੀ
ਅਹ, ਦਮਨ ਗੁਰਾਇਆ ਦੇ ਨਾਂ ਤੇ ਹੋਈ ਹੈ। ਤੇ ਇਹਨੂੰ ਇਹਨਾਂ ਵਿੱਚੋਂ ਇੱਕ ਨੂੰ ਦੱਸਿਆ ਜਾ ਰਿਹਾ ਕਿ ਅਹ, ਉੱਥੇ ਇੱਕ ਰਾਜਨੀਤਿਕ ਆਗੂ ਨੇ ਉਹਨਾਂ ਦੀ ਗਨਮੈਨ ਵੱਲੋਂ ਦੌੜ ਕੇ ਫੜਿਆ ਗਿਆ ਹੈ, ਪਿਸਟਲ ਵੀ ਇਹਦੇ ਕੋਲੋਂ ਬਰਾਮਦ ਹੋ ਗਈ ਹੈ, ਲੇਕਿਨ ਪੁਲਿਸ ਅਜੇ ਐਕਸੈਪਟ ਨਹੀਂ ਕਰ ਰਹੀ, ਕਹਿੰਦੇ ਛਾਨਬੀਨ ਚੱਲ ਰਹੀ ਹੈ। ਇਹ ਵੀ ਪਤਾ ਲੱਗਿਆ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਘਟਨਾਵਾਂ ਦੀਆਂ।
ਜੀ
ਜ਼ਿਆਦਾ ਜਾਣਕਾਰੀ ਥੋੜੀ ਦੇਰ ਵਿੱਚ ਨਿਕਲ ਕੇ ਸਾਹਮਣੇ ਆ ਸਕਦੀ ਹੈ।
ਜੀ, ਜੋ ਸੋ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਵੱਲੋਂ ਪੁੱਛਗਿੱਛ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਉਸ ਦੇ ਬਾਰੇ ਕੁਝ ਬਿਆਨ ਦਿੱਤਾ ਹਜੇ ਪੁਲਿਸ ਨੇ ਜਾਂ ਫਿਰ ਨਹੀਂ?
ਅਫੀਸ਼ੀਅਲ ਬਿਆਨ ਕੋਈ ਨਹੀਂ ਆਇਆ ਹਜੇ, ਉਸਦਾ ਨਾਮ ਵੀ ਨਹੀਂ ਇਹਨਾਂ ਨੇ ਅਹ, ਕੀਤਾ ਮੀਡੀਆ ਅੱਗੇ ਉਜਾਗਰ ਕਿ ਇਹਦੀ ਅਰੈਸਟ ਹਜੇ ਤੇ ਅਰੈਸਟ ਮਤਲਬ ਮੰਨ ਤੇ ਰਹੇ ਆ ਇਨਡਾਇਰੈਕਟਲੀ ਕਿ ਅਰੈਸਟ ਹੋਈ ਹੈ ਇੱਕ ਦੀ, ਦੌੜਿਆ ਅਹ, ਉਹਨੂੰ ਗਨਮੈਨ ਵੱਲੋਂ ਫੜਿਆ ਗਿਆ ਸੀ, ਰਾਜਕੁਮਾਰ ਗਨਮੈਨ ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਉਹਦੇ ਵੱਲੋਂ ਫੜਿਆ ਗਿਆ ਸੀ, ਲੇਕਿਨ ਹਜੇ ਅਫੀਸ਼ੀਅਲੀ ਕੋਈ ਨਹੀਂ ਕਿਹਾ ਜਾ ਅਹ, ਦੱਸਿਆ ਜਾ ਰਿਹਾ ਕਿ ਕੀ ਕੌਣ ਹੈ ਔਰ ਕੀ ਅੱਗੋਂ ਕਾਰਵਾਈ ਹੋ ਰਹੀ ਹੈ ਇਹਦੇ ਖਿਲਾਫ।
ਜੀ ਜੀ ਜੀ, ਫਿਲਹਾਲ ਸੋ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਰੋਹਿਤ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।